ਹਾਂਜੀ, ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਹਾਂਜੀ ਬਾਈ, ਅੱਜ ਆਪਾਂ ਨੇ ਮਸ਼ੀਨ ਦਾ ਤਕਰੀਬਨ ਹੋ ਜੂਗਾ ਕੰਮ ਫਾਈਨਲ। ਚੈਂਬਰ ਪਾ ਕੇ ਨਾ ਉਹਦੇ ਮਾਰਨਾ ਆਪਾਂ ਪਾਣੀ, ਤੇ ਫਿਰ ਅੱਜ ਇਹ ਦੂਜੀ ਮਸ਼ੀਨ ਦਾ ਕਾਟਰ ਆ ਤੇ ਅੱਜ ਆਪਾਂ ਉਹ ਮਸ਼ੀਨ ਦਾ ਕਾਟਰ ਤਿਆਰ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ। ਲਓ ਜੀ ਬਾਈ, ਅੱਜ ਆਪਾਂ ਉਹ ਟਰਾਲਾ ਕੱਢਤਾ ਉੱਧਰ ਤੇ ਇਹਦਾ ਅੱਜ ਕਾਟਰ ਕਰਾਂਗੇ ਸ਼ਾਮ ਨੂੰ। ਇਹਦਾ ਹੁਣ ਪਾਉਣਾ ਫੀਟਰ ਤੇ ਪਾਉਣੇ ਨੇ ਝਾਰਨੇ। ਅੱਜ ਵੀ ਮੈਨੂੰ ਲੱਗਦਾ ਦਿਹਾੜੀ ਖਾ ਜੂਗਾ ਅਗਲਾ ਕਹਿ ਜਾਂਦਾ ਜੀ। ਸੱਤ ਅੱਠ ਦਿਨ ਹੋ ਗਏ ਖੋਲੀ ਨੂੰ। ਫਿਲਟਰ ਪਾ ਦਿੱਤੇ ਡੀਜ਼ਲ, ਉੱਪਰੋਂ ਸਾਹ ਵਾਲਾ ਕੱਸਤਾ ਤੇ ਉਹ ਬੈਰਿੰਗਾਂ ਨੂੰ ਵੀ ਪੱਟ ਕੇ ਗਲੀਸ ਕਰਿਆ, ਦਾਣੇ ਵਾਲੇ ਨੂੰ, ਮੁਰਲੇ ਨੂੰ, ਉਹਨੂੰ ਆ ਗਿਆ ਸੀ। ਆਹ ਚਾਈਨਾ ਚੂਨਾ ਪਾਈਆਂ ਨੇ। ਤੇ ਹੁਣ ਵੀ ਬਾਈ ਇਹਦਾ ਨਾ ਇੱਕ ਇਹ ਬ੍ਰੇਕ ਵਾਲਾ ਸਾਫ਼ ਕਰਨਾ, ਝਾਰਨੇ ਪਾਉਣੇ ਨੇ ਦੋ, ਤੇ ਤੀਜਾ ਨੰਬਰ ਆਪਾਂ ਨੇ ਇਹਦਾ ਪਾਉਣਾ ਸ਼ੀਸ਼ੇ ਨੂੰ ਗਲੀਸ ਕਰਨਾ ਤੇ ਪਾਉਣਾ ਚੌਥਾ ਚੈਂਬਰ। ਉਹ ਪਾ ਕੇ ਨਾ ਫੇਰ ਆਪਾਂ ਇਹਦੇ ਮਾਰਨਾ ਪਾਣੀ ਉੱਪਰ ਉੱਪਰ ਕੱਲਾ। ਦੁਪਹਿਰੇ ਤੱਕ ਅੱਜ ਇਹੀ ਕੰਮ ਹੋਊਗਾ ਨਾ ਤਾਰੀ। ਅੱਠਵਾਂ ਦਿਨ ਆ ਆਪਾਂ ਨੂੰ ਅੱਜ।
ਅੱਠ ਦਿਨ ਲੱਗ ਗਏ।
ਐ ਅਗਲਾ ਆਪਾਂ ਕਹਿੰਦੇ ਵੀ ਦੋ ਚਾਰ ਦਿਨ ਚ ਹੋ ਜੂ ਹਨਾ, ਖਾਸਾ ਟਾਈਮ ਖਾ ਜਾਂਦੀ ਆ। ਉਹ ਵੀ ਪੰਜ ਦਿਨ ਤਾਂ ਉਹ ਵੀ ਖਾਏ ਜਾਊ ਤਾਰੀ, ਜਿਵੇਂ ਥੋੜੀ ਕੰਮ ਕਰਨਾ ਆਪਣੇ ਕਿ ਨਹੀਂ। ਤੇ ਅੱਜ ਕਾਟਰ ਦੀਆਂ ਫਿੰਗਰਾਂ ਵੀ ਨਵੀਆਂ ਲਿਆਂਦੀਆਂ ਜੀ, ਫਿੰਗਰਾਂ ਨਵੀਆਂ ਪਾਵਾਂਗੇ ਤੇ ਟਾਈਨਾਂ ਵੀ ਪਾਵਾਂਗੇ ਜਿਹੜੀਆਂ ਤੇ ਘੱਟ ਨੇ। ਜਿਹੜੀਆਂ ਇਹ ਫਿੰਗਰਾਂ ਨੇ ਇਹ ਦੂਏ ਘੱਟ ਦੂਈ ਮਸ਼ੀਨ ਦੇ ਪਾ ਦਾਂਗੇ, ਚ ਥੋੜ੍ਹੀਆਂ ਜਿਹੀਆਂ ਖੁੱਲੀਆਂ ਨੇ ਨਾ, ਉਹ 'ਚ ਥੋੜ੍ਹਾ ਜਿਹਾ ਚਾਈਨਰ 'ਚ ਬਾਲਾ ਥੋੜ੍ਹਾ ਜਿਹਾ ਦੂਈ 'ਚ ਪਾ ਦਾਂਗੇ। ਆਪਣੇ ਕੱਲ੍ਹ ਮੱਝਾਂ ਆਪਾਂ ਨਮਾਤੀਆਂ ਦੀਆਂ, ਨਜ਼ਾਰੇ ਲੈਂਦੀਆਂ ਧੁੱਪ 'ਚ। ਤੇ ਬਾਕੀ ਇਹਨੂੰ ਤਾਂ ਬਸ ਗਲੀ ਇਹਦਾ ਤਾਂ ਤਾਰੀ ਗਲੀਸ ਹੀ ਆ ਹਨਾ। ਇਹਦੇ ਆਹ ਬੈਰਿੰਗ ਦੇਖ ਲਾਂਗੇ ਦੋ ਇਹ ਜੇ ਨਵੇਂ ਪੈਂਦੇ ਹੋਏ ਆਲੇ ਦੁਆਲੇ ਵਾਲੇ, ਇੱਕ ਆਹ ਦੇਖੀ ਇੱਧਰਲੇ ਸਾਈਡਾਂ ਵਾਲੇ, ਇੱਕ ਮੁਰਲੀ ਬੜੀ ਗਰਾਰੀ ਵੱਟ ਕੇ ਜੇ ਪੈਂਦੇ ਹੋਏ, ਜੇ ਆ ਗਿਆ ਗਲੀਸ ਤਾਂ ਠੀਕ ਆ ਹਨਾ। ਬਾਕੀ ਇਹਦੇ ਬਲੇਡ ਬਲੂਡ ਵੀ ਨਵੇਂ, ਸਟਿੱਪ ਵੀ, ਆਹ ਫਿੰਗਰਾਂ ਵੀ ਨਵੀਆਂ। ਤੇ ਹੁਣ ਇਹਨੂੰ ਕਰਦੇ ਆ ਕੰਮ ਇਹਦਾ, ਉਹ ਫੀਟਰ ਪਾ ਕੇ ਥੋੜ੍ਹਾ ਜਿਹਾ ਗੇੜਾ ਵੀ ਦੇ ਕੇ ਦੇਖਾਂਗੇ ਹਨਾ ਤਾਰੀ, ਵੀ ਪੁਲੀ ਤਾਂ ਨਹੀਂ ਲੱਗਦੀ ਫੀਟਰ ਪਾ ਕੇ ਕਿ ਨਹੀਂ। ਤੇ ਕੱਲ੍ਹ ਨੂੰ ਫਿਰ ਇਹਦਾ ਇਹਦੇ ਨਾਮ ਦੇ ਲਾ ਕੇ ਇਹਦਾ ਸਮਾਨ ਧਰ ਕੇ ਪੂਰਾ, ਫਿਰ ਇਹਨੂੰ ਅੰਦਰ ਲਾ ਕੇ ਪਰਸੋਂ ਨੂੰ ਖੋਲਾਂਗੇ ਉਹ ਮਸ਼ੀਨ, ਸੋਮਵਾਰ ਨੂੰ। ਠੀਕ ਆ ਤਾਰੀ? ਹੈਂ?
ਹਾਂ, ਇਹ ਕੰਪਲੀਟ ਹੋ ਗਈ।
ਹਾਂ, ਕੀ ਹਿੱਲਦਾ?
ਨਾ।
ਉਧਰੋਂ ਹਿੱਲਿਆ। ਆ ਜਾ। ਕੰਮ ਕਰਦੇ ਕਰਦੇ ਬ੍ਰੇਕ ਬਣਾਉਣ ਲੱਗੇ ਤੇ ਤੇ ਇੱਕ ਥੋੜ੍ਹਾ ਜਿਹਾ ਟੁੱਟਿਆ ਉਹਦੀ ਟੰਕ, ਚਾਚੇ ਨੂੰ ਬੁਲਾਇਆ ਲਾਉਣ ਨੂੰ। ਚਾਸੀ ਲਵੋ ਐਂਗਲ ਚੜਿਆ ਹੋਇਆ ਸੀ। ਇੱਧਰਲੇ ਬ੍ਰੇਕ ਕਰੇ ਨੇ ਅੱਜ, ਇਹ ਵੀ ਰਹਿ ਗਏ ਤੇ ਕਰਨ ਤੋਂ ਘੱਟ ਲੱਗਦੇ ਤੇ। ਤੇ ਝਾਰਨੇ ਨੂੰ ਲਾ ਲਿਆ ਆਪਾਂ ਨੇ ਤੇਲ, ਝਾਰਨੇ ਪਾਉਣੇ ਨੇ ਟਾਇਰ ਲਾ ਕੇ, ਫਿਰ ਝਾਰਨੇ ਪਾ ਦੇਣੇ ਨੇ ਤੇ ਫਿਰ ਫੀਟਰ। ਉਹ ਤੋਂ ਬਾਅਦ ਇਹਦੇ ਪਾਣੀ ਮਾਰਾਂਗੇ ਉੱਪਰੋਂ, ਜ਼ਿਆਦਾ ਖਰਾਬ ਹੋ ਗਈ
ਗੰਦ ਵੀ ਨਿਕਲਿਆ ਤਾਂ ਲਿਆਉਣਾ
ਹੈਂ ਝਾਰਨੇ ਤੋਂ ਗੰਦ। ਹਾਂ, ਤੇ ਆਹ ਬਾਸ ਲਾਈਆਂ ਲਵਾਉਣੀਆਂ ਦੋ ਪਾਈਪਾਂ ਵਾਲੀਆਂ ਦੋਵਾਂ ਨੂੰ।
ਐਨਕਾਂ ਨਹੀਂ ਲਿਆਇਆ ਤੂੰ ਅੱਜ?
ਕੀ ਕਰਨੀ ਤਾਰੀ ਐਨਕਾਂ? ਹੈਂ
ਐਨਕਾਂ ਚਾਹੀਦੀਆਂ ਦੀਆਂ ਮਾਂ ਮੈਨੂੰ, ਮੈਂ ਦੇਖੂੰ ਕਿ ਮੈਂ ਵੀ ਇਹ ਵੈਲਡਿੰਗ ਕਿਵੇਂ ਕਰਦਾ।
ਚਾਚਾ ਐਨਕਾਂ ਮੰਗਦਾ ਉਹ। ਹੈਂ
ਓਏ, ਇਹਦੇ ਨਾਲ ਫੋਟੋ ਖਿਚਾਈ ਦੀ
ਐਨਕਾਂ ਉਰੋਂ ਨਹੀਂ ਜਾਂਦੀਆਂ ਫਿਰ ਐਨਕਾਂ।
ਜਿਹਨਾਂ ਫੋਟੋ ਖਿਚਾਈ ਤੀ ਉਹ ਐਨਕਾਂ ਮੰਗਦਾ।
ਮੈਂ ਇੱਥੋਂ ਨੀ ਜਾਂਦੀਆਂ ਹੈਗੀਆਂ ਐਨਕਾਂ।
ਵੀਰੇ, ਉਹ ਐਨਕਾਂ ਬਹੁਤ ਵਧੀਆ ਦੀਆਂ ਯਾਰ।
ਜਦ ਆਪਾਂ ਨਾਜਰ ਕਪੈਨ ਲੈ ਕੇ ਤੇ
ਇਹਦੇ ਕੀ
ਫੋਟੋ ਇਹਦੀ ਫੇਸਬੁੱਕ ਤੇ ਤੇ ਉਹੀ ਲਾਈ ਵੀ ਐਨਕਾਂ ਵਾਲੀ, ਤੇਰੀ ਐਨਕਾਂ ਵਾਲੀ ਦੇਖੀ ਤਾਂ ਕਦੇ।
ਹਾਂ, ਉਹੀ ਆ, ਹਾਂ। ਦੇਖੀ।
ਨਾਲ ਫੁਕਰਿਆ ਇਹ
ਕਾਹਦੀਆਂ ਤੇ ਉਹ ਰੇਬਨ ਦੀਆਂ ਤੇ
ਨਾ ਰੁੜਦਾ ਇਹ।
ਕਿ ਅਰਮਾਨੀ ਦੀਆਂ ਤੇ?
ਅਰਮਾਨੀ ਦੀਆਂ ਦੀਆਂ ਉਹ
ਹੂੰ ਹੂੰ।
ਹੈ।
ਲਓ ਜੀ ਬਾਈ ਜੀ, ਅੱਜ ਵੀ ਨਾ ਬਹੁਤ ਟਾਈਮ ਹੋ ਗਿਆ ਮਸ਼ੀਨ ਨੂੰ, ਸਾਢੇ ਤਿੰਨ ਵੱਜ ਗਿਆ ਆਪਾਂ ਨੂੰ ਐਂ ਵੀ ਹੋ ਜੂ ਤਿਆਰ ਹਨਾ। ਹਾਂ ਤਾਰੀ ਬਰੇਕਾਂ ਦਾ ਕਰਿਆ, ਝਾਰਨੇ ਪਾਏ, ਉੱਪਰ ਡੀਜ਼ਲ ਫਿਲਟਰ ਲਾਏ, ਹੈਂ ਸ਼ੀਸ਼ੇ ਨੂੰ ਗਲੀਸ ਕਰਿਆ ਮਗਲੇ ਨੂੰ, ਹੈਂ ਸਾਹ ਵਾਲੇ ਦਾ ਲਾਇਆ, ਪੰਪ 'ਚ ਤੇਲ ਪਾਇਆ।
ਹੂੰ
ਫੇਰ ਵੀ ਕਰਦੇ ਕਰਦੇ ਹੁਣ ਤਾਰੀ ਨੇ ਧੋਤੀ ਆ ਇਹ। ਫੀਟਰ ਫੀਟਰ ਰਹਿ ਗਿਆ ਹੁਣ ਮਸ਼ੀਨ ਦਾ ਤਾਂ ਇਕੱਲਾ ਬਸ, ਜਾਂ ਇੱਕ ਇਹਦੇ ਰਹਿ ਗਏ ਨਾਮ ਦੇ। ਹੈਂ ਤਾਰੀ ਇੱਕ ਨਾਮ ਦੇ ਰਹਿ ਗਏ। ਹੈਂ
ਹਾਂ,
ਦੇਖ ਲਾ, ਅੱਠਵਾਂ ਦਿਨ ਅੱਜ ਪੂਰਾ। ਹੈਂ ਅੱਜ ਕੀ ਦਿਨ ਆ?
ਹਫ਼ਤਾ ਤਾਂ ਖਾਊਗੀ, ਪਤਾ ਨਹੀਂ ਅਜੇ ਕੀ ਦਿਨ ਆ ਵੀਰੇ।
ਉਦਾਂ ਹੀ ਹੋਲੀ ਦੀ ਜੋ ਵੀਰਵਾਰ ਜੁਮੇ ਤੱਕ। ਚਲੋ ਹੁਣ ਕਰਦੇ ਆ ਕਾਟਰ ਨੂੰ ਉਰਾਂ। ਇਹ ਥਾਂ ਉੱਪਰੋਂ ਵੀ ਗਿੱਲੀ ਆ ਮਸ਼ੀਨ, ਕਾਟਰ ਦੀਆਂ ਖੋਲਦੇ ਨੇ ਫਿੰਗਰਾਂ ਫੁੰਗਰਾਂ ਹੀ ਆ। ਦੇਖੋ ਬਾਈ, ਸ਼ਾਮ ਦਾ ਹੋ ਗਿਆ ਟਾਈਮ, ਮਾਰਦੀ ਆ ਮਸ਼ੀਨ ਲਿਸਕਾਂ ਹੁਣ। ਤੇ ਇਹਦਾ ਤਾਂ ਬਸ ਫੀਟਰ ਫੀਟਰ ਪਾਉਣ ਤੋਂ ਰਹਿ ਗਿਆ, ਪਰਾਂ ਨੂੰ ਕੱਟ ਲਾ ਤਾਰੀ। ਤੇ ਆਪਾਂ ਨੇ ਕਾਟਰ ਵੀ ਪੱਟ ਲਿਆ ਸੀ, ਕਾਟਰ ਦੀਆਂ ਦੋ ਤਿੰਨ ਪੂਲੀਆਂ ਪਾਉਣੀ ਨੇ, ਉਹ ਆਪਾਂ ਹੁਣ ਭਾਸ ਤੋਂ ਲੈ ਕੇ ਆਵਾਂਗੇ ਸ਼ਾਮ ਨੂੰ। ਚੱਲਦੇ ਆ ਹੁਣ ਬਸ ਮਸ਼ੀਨ ਅੰਦਰ ਲਾ ਕੇ। ਇਹਦਾ ਬੈਰਿੰਗ ਵੀ ਨਵਾਂ ਪਊਗਾ ਤੇ ਫਿੰਗਰਾਂ ਵੀ ਖੋਲਤੀਆਂ, ਨਵੀਆਂ ਪਾਉਣੀ ਨੇ ਸਾਰੀਆਂ ਹੀ। ਤੇ ਬਾਕੀ ਇੱਧਰਲਾ ਬੈਰਿੰਗ ਕਰਤਾ ਗਲੀਸ਼। ਬਾਕੀ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਵੀ ਕਾਟਰ ਦਾ ਕੀ ਕੀ ਕੀਤਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ ਜੀ।